ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੋਰ ਦੇਸੀ ਨੁਸਖਾ ਲੈ ਕੇ ਆਏ ਹਾਂ ਸ਼ੂਗਰ ਬਾਰੇ। ਸ਼ੂਗਰ ਹੈ ਨਾਮੁਰਾਦ ਬਿਮਾਰੀ ਹੈ। ਜੇ ਕਿਸੇ ਨੂੰ ਲੱਗ ਗਈ ਤਾਂ ਬਸ ਉਹ ਸਾਰੀ ਉਮਰ ਉਹਨੇ ਗੋਲੀਆਂ ਖਾਣੀਆਂ ਅਤੇ ਉਹ ਬਸ ਗੋਲੀ 'ਤੇ ਚੱਲਣ ਲੱਗ ਜਾਂਦਾ। ਅਤੇ ਜੇ ਆਪਾਂ ਥੋੜ੍ਹੇ ਜਿਹੇ ਵੈਦ ਜਿਵੇਂ ਦੱਸਦੇ ਆ, ਵੈਦਾਂ ਅਤੇ ਹਕੀਮਾਂ ਦੇ ਸਿਆਣਿਆਂ ਦੀਆਂ ਦਵਾਈਆਂ ਜਿਹੜੀਆਂ ਦੱਸੀਆਂ ਸਿਆਣੇ ਬੰਦਿਆਂ ਦੀਆਂ, ਪੁਰਾਣੇ ਬੰਦਿਆਂ ਦੀਆਂ, ਜੇ ਥੋੜ੍ਹਾ ਜਿਹਾ ਆਪਾਂ ਉਹ ਦੇਸੀ ਦਵਾ ਨੁਕਤੇ ਵਰਤਣ ਲੱਗ ਜਾਈਏ ਤਾਂ ਉਹਦੇ ਨਾਲ ਫਰਕ ਪੈਂਦਾ। ਅਤੇ ਚਲੋ ਆਪਾਂ ਇਹ ਦੱਸਦੇ ਹਾਂ ਅੱਜ ਵੀ ਹੋਰ ਵੀ ਕਿਸੇ ਭੈਣ ਭਰਾ ਨੂੰ ਪਤਾ ਲੱਗ ਜੇ, ਫਾਇਦਾ ਹੋ ਜੇ ਦੇਸੀ ਨੁਕਤੇ। ਅਤੇ ਇਹ ਸ਼ੂਗਰ ਤੋਂ ਹੋਰ ਵੀ ਬਹੁਤ ਬਹੁਤ ਬਿਮਾਰੀਆਂ ਬਣਦੀਆਂ। ਸ਼ੂਗਰ ਐਡੀ ਭੈੜੀ ਬਿਮਾਰੀ ਹੈ, ਇਹਦੇ ਨਾਲ ਹੋਰ ਵੀ ਬਿਮਾਰੀਆਂ ਵੱਧ ਜਾਂਦੀਆਂ, ਖਤਰਨਾਕ ਵੀ ਬਣ ਜਾਂਦੀ ਹੈ ਇਹ। ਕਈ ਵਾਰੀ ਤਾਂ ਸ਼ੂਗਰ ਦਾ ਦੌਰਾ ਹੀ ਪੈ ਜਾਂਦਾ। ਘੱਟ ਵੀ ਮਾੜੀ ਹੈ ਅਤੇ ਵੱਧ ਵੀ ਮਾੜੀ ਹੈ। ਅਤੇ ਆਪਾਂ ਦੱਸਦੇ ਹਾਂ ਅੱਜ, ਅਤੇ ਇਹ ਕੰਟਰੋਲ 'ਚ ਵੀ ਛੇਤੀ ਹੋ ਜਾਂਦੀ ਹੈ, ਐਡੀ ਵੀ ਨਹੀਂ ਬਿਮਾਰੀ ਭੈੜੀ, ਅਤੇ ਇਹ ਆਰਾਮ ਵੀ ਇਹਨੂੰ ਆ ਸਕਦਾ ਜੇ ਆਪਾਂ ਇਹਨੂੰ ਦੇਸੀ ਨੁਸਖਿਆਂ ਨਾਲ ਵਰਤ ਸਕਦੇ ਹਾਂ ਤਾਂ, ਅਤੇ ਫਿਰ ਇਹ ਠੀਕ ਵੀ ਹੋ ਸਕਦੀ ਹੈ। ਪਰ ਇਹ ਊਂ ਇਹ ਭੈੜੀ ਹੈ, ਇਹ ਬਿਮਾਰੀਆਂ ਬਹੁਤ ਬਣਾਉਂਦੀ ਹੈ। ਕਮਜ਼ੋਰੀ ਇਹਦੇ ਨਾਲ ਆਉਂਦੀ ਹੈ, ਬੰਦੇ ਤੋਂ ਉੱਠਿਆ ਨਹੀਂ ਜਾਂਦਾ, ਲੱਤਾਂ 'ਚ ਦਰਦ, ਅਤੇ ਤੰਗ ਤਾਂ ਬਹੁਤ ਕਰਦੀ ਹੈ ਇਹ। ਪਰ ਵੇਖਣ ਵਾਲੇ ਨੂੰ ਐਂ ਲੱਗਦਾ ਵੀ ਇਹ ਤਾਂ ਵਧੀਆ ਪਿਆ, ਇਹਨੂੰ ਹੋਇਆ ਕੀ ਹੈ, ਪਰ ਉਹ ਅੰਦਰੋਂ ਅੰਦਰ ਬੰਦਾ ਖੁਰਿਆ ਪਿਆ ਹੁੰਦਾ, ਸ਼ੂਗਰ ਨਾਲ ਖੁਰ ਜਾਂਦਾ ਅਤੇ ਔਖਾ ਹੁੰਦਾ। ਅਤੇ ਇਹ ਹੁੰਦਾ ਵਿਹਲੇ ਰਹਿਣ ਨਾਲ ਅਤੇ ਦਿਮਾਗੀ ਲੋਡ ਜਿਹਦੇ 'ਤੇ ਹੋਵੇ, ਇਹ ਉਹਨੂੰ ਵੀ ਹੁੰਦਾ। ਸੋਹਲ ਰਹਿਣ ਨਾਲ, ਸੋਹਲ ਦਾ ਮਤਲਬ ਵਿਹਲੇ ਰਹਿਣ ਨਾਲ ਥੋੜ੍ਹਾ ਜਿਹਾ ਹੀ। ਸ਼ਹਿਰਾਂ 'ਚ ਬਿਮਾਰੀ ਜ਼ਿਆਦਾ ਹੁੰਦੀ ਸ਼ੂਗਰ, ਕਿਉਂਕਿ ਪਿੰਡਾਂ ਵਾਲੇ ਤਾਂ ਤੁਰੇ ਫਿਰਦੇ ਆ ਅਤੇ ਥੋੜ੍ਹਾ ਜਿਹਾ ਉਹਨਾਂ ਨੂੰ ਘੱਟ ਹੁੰਦਾ, ਅਤੇ ਸ਼ਹਿਰਾਂ 'ਚ ਥੋੜ੍ਹੀ ਜ਼ਿਆਦਾ ਹੈ ਬਿਮਾਰੀ, ਕਿਉਂਕਿ ਥੋੜ੍ਹਾ ਜਿਹਾ ਸ਼ਹਿਰਾਂ ਵਾਲੇ ਵਿਹਲੇ ਵੀ ਰਹਿੰਦੇ ਆ।
Bibi ਰੋਟੀ।
ਚਲੋ ਨੌਕਰੀ ਕਰਨੀ ਹੈ, ਨੌਕਰੀ ਕਰਕੇ ਫਿਰ ਉਹਨਾਂ ਨੇ ਘਰੇ ਹੀ ਆਉਣਾ। ਅਤੇ ਪਿੰਡਾਂ ਵਾਲੇ ਜਿਹੜੇ ਉਹ ਖੇਤ ਬੰਨੇ ਵੀ ਜਾਂਦੇ ਆ, ਤੁਰੇ ਫਿਰਦੇ ਆ ਸਾਰਾ ਦਿਨ, ਬੁੜੀਆਂ ਵੀ ਤੁਰੀਆਂ ਫਿਰਦੀਆਂ। ਇਸ ਕਰਕੇ ਵੀ ਇਹ ਦੇਸੀ ਨੁਸਖਿਆਂ ਨਾਲ ਥੋੜ੍ਹਾ ਜਿਹਾ ਜ਼ਿਆਦਾ ਕੰਟਰੋਲ ਹੋ ਸਕਦਾ ਜੇ ਆਪਾਂ ਵਰਤ ਕੇ। ਅਤੇ ਇਹਨਾਂ ਚੀਜ਼ਾਂ ਬੰਨੀ ਆਪਾਂ ਘੱਟ ਹੈ ਅਤੇ ਆਪਾਂ ਦਵਾਈਆਂ ਬੰਨੀ ਜ਼ਿਆਦਾ ਹਾਂ, ਕਿਉਂਕਿ ਲੈਣੀਆਂ ਸੌਖੀਆਂ, ਬਸ ਗੋਲੀ ਲਓ ਅਤੇ ਆਰਾਮ। ਪਰ ਵੈਦਾਂ ਦੇ ਨੁਸਖੇ ਵੀ ਵਧੀਆ, ਉਹ ਵੀ ਵਰਤਣੇ ਚਾਹੀਦੇ ਆ, ਉਹ ਵੀ ਚੰਗੀਆਂ ਗੱਲਾਂ ਹੀ ਦੱਸਦੇ ਆ।
ਸ਼ੂਗਰ ਬਾਰੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਸੌ ਗ੍ਰਾਮ ਤਾਂ ਸੌਂਫ ਸੌਂਫ ਤੇ ਸੌ ਗ੍ਰਾਮ ਸੁੱਕੇ ਔਲੇ, ਸੌ ਗ੍ਰਾਮ ਕਾਲਾ ਜੀਰਾ। ਇਹਨਾਂ ਨੂੰ ਸੌਂਫ ਨੂੰ ਸੌ ਗ੍ਰਾਮ ਸੌਂਫ ਲੈ ਕੇ ਉਹਨੂੰ ਹਲਕਾ ਜਿਹਾ ਤਵੇ 'ਤੇ ਭੁੰਨ ਲਓ, ਹਲਕੀ ਜਿਹੀ ਭੁੰਨ ਕੇ ਸੌ ਗ੍ਰਾਮ ਸੁੱਕੇ ਔਲੇ, ਸੌ ਗ੍ਰਾਮ ਕਾਲਾ ਜੀਰਾ, ਤਿੰਨਾਂ ਨੂੰ ਬਰਾਬਰ ਮਾਤਰਾ 'ਚ ਕਰ ਲਓ, ਇੱਕੋ ਜਿਹੇ ਕਰਨੇ ਆ ਇਹ। ਅਤੇ ਇਹਨਾਂ ਨੂੰ ਤਿੰਨਾਂ ਨੂੰ ਬਰੀਕ ਪੀਹ ਲਓ, ਕੁੰਡੇ 'ਚ ਪੀਹ ਲਓ, ਭਾਵੇਂ ਮਿਕਸੀ 'ਚ ਪੀਹ ਲਓ। ਅਤੇ ਚੱਲ ਹੁਣ ਕੁੰਡੇ ਦੀ ਚੀਜ਼ ਹੁੰਦੀ ਤਾਂ ਵਧੀਆ, ਹੁਣ ਅੱਜ ਕੱਲ੍ਹ ਸਹੂਲਤਾਂ ਹੋ ਗਈਆਂ, ਮਿਕਸੀ 'ਚ ਪੀਹ ਲੈਂਦਾ ਅਗਲਾ, ਮਿਕਸੀ 'ਚ ਪੀਹ ਲਓ। ਅਤੇ ਸਵੇਰੇ ਸਵੇਰ ਸਮੇਂ ਖਾਲੀ ਪੇਟ ਇੱਕ ਚਮਚਾ ਠੰਡੇ ਪਾਣੀ ਨਾਲ ਖਾਲੀ ਪੇਟ ਲੈਣ ਨਾਲ ਸ਼ੂਗਰ ਦਾ ਕੰਟਰੋਲ ਹੋ ਸਕਦਾ ਇਹ ਚੀਜ਼ਾਂ। ਅਤੇ ਬਸ ਦੇਸੀ ਦਵਾਈਆਂ ਚੱਲ ਆਏ ਆ, ਫਰਕ ਤਾਂ ਪਾਉਂਦੀਆਂ ਪਰ ਤੁਹਾਨੂੰ ਨੁਕਸਾਨ ਵੀ ਨਹੀਂ ਕਰਦੀਆਂ। ਇਹ ਚੀਜ਼ਾਂ ਤੁਸੀਂ ਵਰਤ ਲਓ, ਵਰਤ ਕੇ ਵੇਖੋ, ਇਹਦੇ ਨਾਲ ਬਹੁਤ ਫਾਇਦਾ ਹੋਊਗਾ। ਕਿਉਂਕਿ ਜਿਹੜੀ ਇਹ ਸੌਂਫ ਹੈ, ਇਹ ਵੀ ਬਹੁਤ ਵਧੀਆ ਚੀਜ਼ ਹੈ, ਇਹ ਵੀ ਸ਼ੂਗਰ ਨੂੰ ਕੰਟਰੋਲ 'ਚ ਕਰਦੀ ਹੈ। ਸੌ ਗ੍ਰਾਮ ਸੁੱਕੇ ਔਲੇ, ਚਾਹ ਤਾਂ ਫਿੱਕੀ ਪੀਣੀ ਹੈ, ਉਹਨੂੰ ਕਿਹੜਾ ਜੀਅ ਕਰਦਾ ਫਿੱਕੀ ਚਾਹ ਨੂੰ, ਜਦੋਂ ਮਰਜ਼ੀ ਪੀ ਲੇ। ਮਿੱਠੀ ਮਿੱਠੀ ਹੋਵੇ ਫਿਰ ਉਹੀ ਉਹੀ ਵਧੀਆ ਲੱਗਦੀ ਹੈ, ਫਿੱਕੀ ਕਿਹੜਾ ਸਵਾਦ ਲੱਗਦੀ ਹੈ। ਅਤੇ ਇਸ ਕਰਕੇ ਚਾਰ ਮਹੀਨੇ ਲਗਾਤਾਰ ਲੈ ਕੇ ਵੇਖੋ, ਐਂ ਨਾ ਆਖੇ ਵੀ ਅੱਜ ਹੀ ਲੈ ਲਈ, ਇਹ ਤਾਂ ਚਾਰ ਦਿਨ ਲਈ, ਅੱਠ ਦਿਨ, ਅਤੇ ਇਹ ਤਾਂ ਆਰਾਮ ਤਾਂ ਆਇਆ ਨਹੀਂ। ਕੋਈ ਬਿਮਾਰੀ ਹੈ। ਅੱਛਾ ਮੇਰੀ ਗੱਲ ਸੁਣੋ, ਤੁਸੀਂ ਡਾਕਟਰਾਂ ਕੋਲ ਜਾਂਦੇ ਆ, ਕਿਸੇ ਕੋਲੇ ਵੀ ਜਾਂਦੇ, ਵੈਦਾਂ ਕੋਲੇ ਜਾਂਦੇ, ਜਿਹਦੇ ਕੋਲ ਮਰਜ਼ੀ ਜਾਂਦੇ ਆ, ਤੁਸੀਂ ਐਂ ਪੁੱਛਦੇ ਹੁੰਦੇ ਆ ਵੀ ਅੱਠਾਂ ਦਿਨਾਂ 'ਚ ਆਰਾਮ ਆਜੂ ਜਾਂ ਚਾਰ ਦਿਨਾਂ 'ਚ ਆਰਾਮ ਆਜੂ? ਐ ਨਹੀਂ ਬਿਮਾਰੀ ਨੂੰ ਆਰਾਮ ਆਉਂਦਾ ਹੁੰਦਾ, ਬਿਮਾਰੀ ਤਾਂ ਫਿਰ ਹੌਲੀ ਹੌਲੀ ਜਾਂਦੀ ਹੈ। ਆਖਦੇ ਹੁੰਦੇ ਆ ਅੱਗੇ ਸਿਆਣੇ ਆਖਦੇ ਹੁੰਦੇ ਸੀ, ਘੋੜੇ ਦੀ ਦੌੜ ਆਈ ਹੈ ਤੇ ਕੀੜੀ ਦੀ ਤੋਰ ਜਾਊਗੀ, ਬਿਮਾਰੀ ਐ ਨਹੀਂ ਜਾਂਦੀ ਐਡੀ ਛੇਤੀ। ਅਤੇ ਇਸ ਕਰਕੇ ਤੁਸੀਂ ਚਾਰ ਪੰਜ ਮਹੀਨੇ ਵਰਤ ਕੇ ਤਾਂ ਵੇਖੋ ਇਹ ਚੀਜ਼ਾਂ। ਅਤੇ ਬਾਕੀ ਇਹ ਚੀਜ਼ਾਂ ਮਾੜੀਆਂ ਕੀ ਹੈ, ਤੁਹਾਡੇ ਸਰੀਰ ਵਾਸਤੇ ਫਾਇਦਾ ਹੀ ਆ, ਇਹ ਤਾਂ ਹੋਰ ਬਿਮਾਰੀਆਂ ਤੋਂ ਵੀ ਫਾਇਦਾ, ਇਕੱਲੇ ਸ਼ੂਗਰ ਤੋਂ ਨਹੀਂ। ਇਹ ਤੁਸੀਂ ਲਗਾਤਾਰ ਵਰਤ ਕੇ ਵੇਖੋ ਤਿੰਨ ਚਾਰ ਮਹੀਨੇ, ਫਿਰ ਤੁਹਾਨੂੰ ਪਤਾ ਲੱਗੂਗਾ। ਅਤੇ ਹੋਰ ਸ਼ੂਗਰ ਦੇ ਬਹੁਤ ਨੁਸਖੇ ਹੈ, ਸਾਰੇ ਨੁਸਖੇ ਬਹੁਤ ਵਧੀਆ। ਅਤੇ ਚਲੋ ਆਪਾਂ ਪਾਉਂਦੇ ਰਿਹਾ ਕਰਾਂਗੇ ਅਤੇ ਤੁਸੀਂ ਵਰਤਦੇ ਰਹੋ ਅਤੇ ਅੱਗੇ ਭੈਣ ਭਰਾਵਾਂ ਨੂੰ ਦੱਸਦੇ ਰਹੋ। ਅਤੇ ਵੈਸੇ ਨੁਸਖੇ ਮਾੜੇ ਨਹੀਂ, ਇਹ ਬਹੁਤ ਵਧੀਆ, ਤੁਸੀਂ ਵਰਤ ਕੇ ਵੇਖਿਓ।
ਤੇ ਮੈਂ ਜਿੱਥੇ ਕੋਈ ਕੋਈ ਗੱਲ ਕਰਦਾ ਨਾ ਸਿਆਣਾ ਬੰਦਾ, ਤੇ ਮੈਂ ਉਹ ਨੋਟ ਕਰ ਲੈਂਦੀ ਹਾਂ, ਮੈਂ ਲਿਖ ਲੈਂਦੀ ਹਾਂ ਉਹ ਨੁਸਖਾ, ਵੀ ਚੱਲ ਕਿਸੇ ਦੇ ਕੰਮ ਹੀ ਆ ਜਾਊਗਾ, ਕਿਸੇ ਦੇ ਹੋਰ ਭੈਣ ਭਰਾ ਦੇ ਕੰਮ ਆਊਗਾ, ਤਾਂ ਕਰਕੇ ਮੈਨੂੰ ਯਾਦ ਰਹਿੰਦੇ ਆ। ਊਂ ਤਾਂ ਹੁਣ ਬੰਦਾ ਭੁੱਲ ਹੀ ਜਾਊਗਾ, ਇੱਕ ਵਾਰੀ ਕਿਸੇ ਨੇ ਗੱਲ ਕੀਤੀ ਬੱਸ ਗੱਡੀ 'ਚ ਤੇ ਭੁੱਲ ਜਾਂਦਾ। ਤੇ ਫਿਰ ਮੈਂ ਤਾਂ ਫਿਰ ਉਹਦੇ ਨੋਟ ਕਰ ਲੈਂਦੀ, ਲਿਖ ਲੈਂਦੀ ਹਾਂ ਨੁਸਖਾ, ਵੀ ਇਹ ਆਪਾਂ ਨੁਸਖਾ ਕਿਸੇ ਹੋਰ ਭੈਣ ਭਰਾ ਨੂੰ ਦੱਸ ਦਿਆਂਗੇ, ਵੀ ਚੰਗੀ ਗੱਲ ਹੀ ਆ ਇਹ, ਹੈਂ, ਕਿਸੇ ਦਾ ਭਲਾ ਹੋ ਜੇ ਭੈਣ ਭਰਾ ਦਾ। ਤੇ ਇਹ ਤੁਸੀਂ ਵਰਤ ਕੇ ਵੇਖੋ ਤਿੰਨ ਚਾਰ ਮਹੀਨੇ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਬੀਬੀ ਨੇ ਦੱਸਿਆ ਸੀ। ਤੇ ਪਹਿਲੀ ਗੱਲ ਤਾਂ ਤੁਸੀਂ ਇਹ ਸੋਚ ਕੇ ਰਹਿਣਾ ਵੀ ਮੈਂ ਠੀਕ ਹੋ ਜਾਊਗਾ, ਇਹ ਸੋਚ ਕੇ ਨਹੀਂ ਰਹਿਣਾ ਵੀ ਪਤਾ ਨਹੀਂ ਠੀਕ ਹੋਊ ਕਿ ਨਾ। ਜਦੋਂ ਆਪਾਂ ਐਂ ਆਖ ਦਿੰਦੇ ਹਾਂ ਨਾ, ਉਹ ਫਿਰ ਉਵੇਂ ਹੀ ਹੁੰਦਾ। ਸੋਚੋ ਹੀ ਨਾ, ਸੋਚੋ ਤਾਂ ਚੰਗਾ ਵੀ ਇਹ ਦੇਸੀ ਦਵਾਈਆਂ, ਇਹਦੇ ਨਾਲ ਫਰਕ ਪੈ ਸਕਦਾ, ਆਰਾਮ ਆ ਸਕਦਾ। ਚਲੋ ਜੇ ਮੈਂ ਨਹੀਂ ਨਾ ਵੀ ਆਵੇ, ਫਿਰ ਤੁਹਾਡੇ ਸਰੀਰ ਨੂੰ ਕੋਈ ਘਾਟਾ ਤਾਂ ਨਹੀਂ ਪੈਂਦਾ ਇਹਦੇ ਨਾਲ, ਇਹਦੇ ਨਾਲ ਤਾਂ ਵਾਧਾ ਹੀ ਹੋਊਗਾ, ਠੀਕ ਹੀ ਹੋਊ ਤੁਹਾਡਾ ਸਰੀਰ, ਹੋਰ ਬਿਮਾਰੀਆਂ ਤੋਂ ਵੀ ਠੀਕ ਹੋਊ ਇਹ। ਸੌਂਫ ਤੇ ਆਹ ਸੁੱਕੇ ਔਲੇ ਤੇ ਦੂਜਾ ਇਹ ਕਾਲਾ ਜੀਰਾ, ਇਹ ਚੰਗਾ ਹੀ ਹੈ, ਹਰੇਕ ਬਿਮਾਰੀ ਤੋਂ ਚੰਗਾ। ਦੇਸੀ ਜਿਹੜੇ ਆਪਣੇ ਰਸੋਈਆਂ 'ਚ ਹੀ ਪਈਆਂ ਚੀਜ਼ਾਂ, ਆਪਾਂ ਨੂੰ ਉਹਨਾਂ ਦਾ ਐ ਨਹੀਂ ਪਤਾ ਵੀ ਵਰਤਣ ਦਾ, ਉਹ ਆਪਾਂ ਕਿਸੇ ਤੋਂ ਸੁਣਦੇ ਹਾਂ ਨੁਸਖਾ, ਫਿਰ ਆਪਾਂ ਨੂੰ ਪਤਾ ਲੱਗਦਾ। ਠੀਕ ਹੈ, ਇਹ ਤੁਸੀਂ ਸ਼ੂਗਰ ਵਾਸਤੇ ਵਰਤ ਕੇ ਦੇਖਿਓ ਤੇ ਅੱਗੇ ਭੈਣ ਭਰਾਵਾਂ ਨੂੰ ਵੀ ਦੱਸਿਓ, ਇਹ ਬਲੌਗ ਪਾਇਓ। ਆਪਾਂ ਸ਼ੂਗਰ ਬਾਰੇ ਹੋਰ ਵੀ ਪਾਵਾਂਗੇ ਨੁਸਖੇ, ਬਹੁਤ ਮੇਰੇ ਕੋਲ ਨੁਸਖੇ ਲਿਖੇ ਵੇ ਆ ਤੇ ਹੋਰ ਵੀ ਮੈਂ ਦੱਸੂਗੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।